ਆਪਣੇ ਜਰਖੜ ਦੇ ਵਿੱਚ 38ਵੀਆਂ ਮਿੰਨੀ ਓਲੰਪਿਕ ਖੇਡਾਂ ਜਗਰੂਪ ਭਾਜੀ ਹੁਣੀ ਕਰਾ ਰਹੇ ਆ ਹਰ ਸਾਲ ਤੋਂ, ਬਹੁਤ ਵਧੀਆ ਇਹਨਾਂ ਦਾ ਉਪਰਾਲਾ। ਨਸ਼ਿਆਂ ਤੋਂ ਦੂਰ ਕਰਨ ਲਈ ਆਪਣੇ ਸੀਐਮ ਸਾਹਿਬ ਦਾ ਵੀ ਪੂਰੇ ਪੰਜਾਬ ਦੇ ਵਿੱਚ ਇੱਕ ਵੇਵ ਚੱਲ ਰਹੀ ਆ ਵੀ ਹਰ ਪਿੰਡ ਨੂੰ ਖੇਡਾਂ ਕਰਾਉਣੀਆਂ ਚਾਹੀਦੀਆਂ ਨੇ। ਖੇਡਾਂ ਦੇ ਨਾਲ ਸਵੇਰੇ ਸ਼ਾਮ ਬੱਚੇ ਪ੍ਰੈਕਟਿਸ ਕਰਨਗੇ, ਟੂਰਨਾਮੈਂਟ ਪਿੰਡਾਂ 'ਚ ਹੋਣਗੇ, ਖੇਡਣਗੇ, ਮੱਲੋ ਮੱਲੀ ਨਸ਼ਾ ਵੀ ਦੂਰ ਹੋ ਜਾਣਾ। ਆਪਣੇ ਸੀਐਮ ਸਾਹਿਬ ਨੇ ਹਰ ਆਪਣੇ ਪਿੰਡਾਂ ਦੇ ਵਿੱਚ, ਚਾਹੇ ਛੋਟੀਆਂ ਪਾਰਕਾਂ ਨੇ ਚਾਹੇ ਵੱਡੀਆਂ ਪਾਰਕਾਂ ਨੇ, ਉਹਨਾਂ ਵਿੱਚ ਜਿੰਮ ਲਗਾਏ ਜਾ ਰਹੇ ਨੇ ਵੀ ਬੱਚੇ ਵੀ, ਮਾਂ ਪਿਓ ਵੀ ਉੱਥੇ ਸੈਰ ਕਰਨ ਅਤੇ ਬੱਚੇ ਖੇਡਣ।
ਹਾਂਜੀ ਵੀਰੇ, ਅੱਜ ਤੁਸੀਂ ਖੇਡਾਂ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ, ਕਿਵੇਂ ਦਾ ਉਪਰਾਲਾ ਲੱਗਿਆ ਇਹਨਾਂ ਦਾ ਖੇਡਾਂ ਦਾ?
ਸਭ ਤੋਂ ਪਹਿਲਾਂ ਤਾਂ ਵੀਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਜਰਖੜ ਦੇ ਵਿੱਚ 38ਵੀਆਂ ਮਿੰਨੀ ਓਲੰਪਿਕ ਖੇਡਾਂ ਜਗਰੂਪ ਭਾਜੀ ਹੁਣੀ ਕਰਾ ਰਹੇ ਆ ਹਰ ਸਾਲ ਤੋਂ, ਬਹੁਤ ਵਧੀਆ ਇਹਨਾਂ ਦਾ ਉਪਰਾਲਾ, ਜਿਹਦੇ ਵਿੱਚ ਇਹ ਆਪਣੇ ਫੁੱਟਬਾਲ ਅਤੇ ਹਾਕੀ ਬਹੁਤ ਵਧੀਆ ਤੁਹਾਨੂੰ ਪਤਾ ਕਰਾ ਰਹੇ ਨੇ, ਕਿੰਨੇ ਅਕੈਡਮੀ ਵੀ ਖੁਦ ਬਣਾਈ ਹੋਈ ਹੈ ਇਹਨਾਂ ਦੀ, ਅਤੇ ਕਬੱਡੀ ਦੇ ਪੂਰੇ ਵਧੀਆ ਮੁਕਾਬਲੇ ਹੋ ਰਹੇ ਨੇ। ਅਤੇ ਕਿਉਂਕਿ ਖੇਡਾਂ ਵੀਰੇ ਨਸ਼ਿਆਂ ਤੋਂ ਦੂਰ ਕਰਨ ਲਈ ਆਪਣੇ ਸੀਐਮ ਸਾਹਿਬ ਦਾ ਵੀ ਪੂਰੇ ਪੰਜਾਬ ਦੇ ਵਿੱਚ ਇੱਕ ਵੇਵ ਚੱਲ ਰਹੀ ਆ ਵੀ ਹਰ ਪਿੰਡ ਨੂੰ ਖੇਡਾਂ ਕਰਾਉਣੀਆਂ ਚਾਹੀਦੀਆਂ ਨੇ, ਵੀ ਜੋ ਕਿ ਆਪਣੇ ਜਵਾਕ, ਆਉਣ ਵਾਲੀ ਪੀੜ੍ਹੀ ਨਸ਼ਿਆਂ ਤੋਂ ਦੂਰ ਰਹੇ। ਇਹਦੇ ਕਰਕੇ ਖੇਡਾਂ ਲਗਾਤਾਰ ਕਿੰਨੇ ਸਾਲਾਂ ਤੋਂ ਜਗਰੂਪ ਭਾਜੀ ਅੱਗੇ ਹੋ ਕੇ ਕਰਾ ਰਹੇ ਨੇ, ਬਹੁਤ ਹੀ ਵਧੀਆ ਉਪਰਾਲਾ ਜੀ ਇਹਨਾਂ ਦਾ ਇਹ।
ਸਰਕਾਰ ਨਸ਼ੇ ਨੂੰ ਖਤਮ ਕਰਨ ਲਈ ਐਫਰਟ ਕਰ ਰਹੀ ਆ, ਉਪਰਾਲੇ ਕਰ ਰਹੀ ਹੈ। ਨਸ਼ਾ ਹਾਲਾਂਕਿ ਸਰਕਾਰਾਂ ਨਹੀਂ ਵਿਕਾਉਂਦੀਆਂ ਜਾਂ ਮੂੰਹ 'ਚ ਨਹੀਂ ਕਿਸੇ ਦੇ ਕੋਈ ਪਾ ਕੇ ਜਾਂਦਾ। ਲੱਗਦਾ ਜੇ ਅਸੀਂ ਖੇਡਾਂ ਦੇ ਨਾਲ ਜੁੜ ਜਾਈਏ ਤਾਂ ਨਸ਼ਾ ਆਪਣੇ ਆਪ ਦੂਰ ਹੋ ਜਾਣਾ।
ਹਾਂ ਬਿਲਕੁਲ ਜੀ, ਜੇ ਆਪਾਂ ਖੇਡਾਂ ਦੇ ਨਾਲ ਸਵੇਰੇ ਸ਼ਾਮ ਬੱਚੇ ਪ੍ਰੈਕਟਿਸ ਕਰਨਗੇ, ਟੂਰਨਾਮੈਂਟ ਪਿੰਡਾਂ 'ਚ ਹੋਣਗੇ, ਖੇਡਣਗੇ, ਮੱਲੋ ਮੱਲੀ ਨਸ਼ਾ ਵੀ ਦੂਰ ਹੋ ਜਾਣਾ। ਕਿਉਂਕਿ ਜਿੰਨਾ ਤੱਕ ਆਪਣਾ ਵਿਹਲਾ ਮਨ ਸ਼ੈਤਾਨ ਦਾ ਘਰ ਵੀਰੇ ਇਹ ਮੱਲੋ ਮੱਲੀ ਗਲਤ ਪਾਸੇ ਮਨ ਜਾਊਗਾ ਹੀ ਜਾਊਗਾ ਜੇ ਆਪਾਂ ਸੈਰ ਨਹੀਂ ਕਰਦੇ, ਖੇਡਾਂ ਨਹੀਂ ਪਿੰਡਾਂ 'ਚ ਕਰਾਉਂਦੇ।
ਜੀ,
ਇਹ ਬਹੁਤ ਜ਼ਿਆਦਾ ਜ਼ਰੂਰੀ ਨੇ
ਜੀ। ਛੋਟੇ ਬੱਚੇ ਦੀ ਗੱਲ ਕਰ ਲਈਏ, ਮੋਬਾਈਲ ਹੱਥ 'ਚ ਦੇ ਤੇ ਮਾਂ-ਬਾਪ ਨੇ, ਉਹਨਾਂ ਨੂੰ ਵੀ ਟਾਈਮ ਪਾਸ ਕਰ ਲਿਆ, ਪਰ ਜੇ ਗਰਾਊਂਡ 'ਚ ਲਿਆਂਦਾ ਜਾਵੇ ਛੋਟੇ ਬੱਚਿਆਂ ਦੀ ਰੁਚੀ ਵੀ ਖੇਡਾਂ ਵੱਲ ਵਧੂਗੀ।
ਬਿਲਕੁਲ ਜੀ, ਇਸ ਚੀਜ਼ ਦਾ ਬਹੁਤ ਫਰਕ ਆ। ਤਾਂ ਹੀ ਆਪਣੇ ਸੀਐਮ ਸਾਹਿਬ ਨੇ ਹਰ ਆਪਣੇ ਪਿੰਡਾਂ ਦੇ ਵਿੱਚ, ਚਾਹੇ ਛੋਟੀਆਂ ਪਾਰਕਾਂ ਨੇ ਚਾਹੇ ਵੱਡੀਆਂ ਪਾਰਕਾਂ ਨੇ, ਉਹਨਾਂ ਵਿੱਚ ਜਿੰਮ ਲਗਾਏ ਜਾ ਰਹੇ ਨੇ ਵੀ ਬੱਚੇ ਵੀ, ਮਾਂ ਪਿਓ ਵੀ ਉੱਥੇ ਸੈਰ ਕਰਨ ਅਤੇ ਬੱਚੇ ਖੇਡਣ। ਇਹ ਸਿਰਫ ਕੀ ਨਸ਼ਿਆਂ ਤੋਂ ਦੂਰ ਕਰਨ ਲਈ, ਤੁਹਾਨੂੰ ਪਤਾ ਹੀ ਆ ਵੀ ਕਿੰਨਾ ਨਸ਼ਾ ਵੱਧ ਚੁੱਕਿਆ, ਉਹਦੇ ਕਰਕੇ ਇਹ ਸਾਰੇ ਖੇਡਾਂ ਦਾ ਆਪਣਾ ਹੋ ਰਿਹਾ ਜੀ।
ਜੀ ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਵੀਰੇ, ਵਾਹਿਗੁਰੂ ਜੀ ਕੀ ਫਤਿਹ।